ਚੇਤੇ ਆਉਂਦੀਆਂ ਨੇ ਲੋਕੋ ਮਾਂ ਦੀਆਂ ਲੋਰੀਆਂ, ਚੇਤੇ ਆਉਂਦੀਆਂ ਨੇ। ਮਾਂ ਬਿਨਾਂ ਕੋਈ ਨਾ ਚੂਰੀਆਂ ਕੁੱਟ ਖੁਆਵੇ, ਰੋਂਦਿਆਂ ਨੂੰ ਕੋਈ ਨਾ ਚੁੱਪ ਕਰਾਵੇ, ਲਮਕਣ ਹੰਝੂਆਂ ਦੀਆਂ ਡੋਰੀਆਂ, ਚੇਤੇ ਆਉਂਦੀਆਂ ਨੇ ਲੋਕੋ ਮਾਂ ਦੀਆਂ ਲੋਰੀਆਂ। ਰਿੜ੍ਹਨਾ ਤੁਰਨਾ ਮਾਂ ਨੇ ਸਿਖਾਇਆ, ਮੈਨੂੰ ਪੜ੍ਹਨ ਸਕੂਲੇ ਪਾਇਆ, ਝੋਲੇ ਵਿੱਚ ਪਾ ਕੇ ਰੋਟੀਆਂ ਤੋਰੀਆਂ, ਚੇਤੇ ਆਉਂਦੀਆਂ ਨੇ ਲੋਕੋ ਮਾਂ ਦੀਆਂ ਲੋਰੀਆਂ। ਦੁੱਧ ਮੱਖਣ ਦੇ ਨਾਲ ਰਜਾਉਣਾ, ਲੋਰੀ ਦੇ ਕੇ ਮਾਂ ਨੇ ਹੀ ਸਵਾਉਣਾ, ਆ ਜਾਣ ਫਿਰ ਨੀਂਦਾਂ ਪੂਰੀਆਂ, ਚੇਤੇ ਆਉਂਦੀਆਂ ਨੇ ਲੋਕੋ ਮਾਂ ਦੀਆਂ ਲੋਰੀਆਂ। ਮਾਂ ਤੋਂ ਵੱਡਾ ਨਾ ਕੋਈ ਰਿਸ਼ਤਾ, ਮਾਂ ਹੈ ਇੱਕ ਸੱਚਾ ਫਰਿਸ਼ਤਾ, ਬੱਚੇ ਦੀਆਂ ਮਾਂ 'ਤੇ ਹੀ ਡੋਰੀਆਂ, ਚੇਤੇ ਆਉਂਦੀਆਂ ਨੇ ਲੋਕੋ ਮਾਂ ਦੀਆਂ ਲੋਰੀਆਂ। ਕਦੇ ਘੂਰਨਾ ਕਦੇ ਪਿਆਰ ਕਰਨਾ, ਕਿਤੇ ਗਏ ਹੋਈਏ ਇੰਤਜ਼ਾਰ ਕਰਨਾ, ਤੱਕਦੀ ਰਹਿੰਦੀ ਖੜ੍ਹ ਕੇ ਵਿੱਚ ਮੋਰੀਆਂ, ਚੇਤੇ ਆਉਂਦੀਆਂ ਨੇ ਲੋਕੋ ਮਾਂ ਦੀਆਂ ਲੋਰੀਆਂ। ਹੰਝੂ ਭਰ ਭਰ ਕੇ ਹਾਂ ਲਿਖਦਾ, ਮਾਂ ਜਿਹਾ ਪਿਆਰ ਕਿਤੇ ਨਾ ਦਿਸਦਾ, ਲੱਗਣ ਮਿੱਠੀਆਂ ਮਾਂ ਦੀਆਂ ਘੂਰੀਆਂ, ਚੇਤੇ ਆਉਂਦੀਆਂ ਨੇ ਲੋਕੋ ਮਾਂ ਦੀਆਂ ਲੋਰੀਆਂ। ਮਾਂ ਦਾ ਪਿਆਰ ਅੱਜ ਵੀ ਚੇਤੇ ਆਵੇ, ਤਾਂਹੀਓਂ ਮਾਣਕ ਲਿਖੀ ਹੈ ਜਾਵੇ, ਕਦੋਂ ਮਿਲਣਗੀਆਂ ਮਾਂ ਹੋਰੀਆਂ, ਚੇਤੇ ਆਉਂਦੀਆਂ ਨੇ ਲੋਕੋ ਮਾਂ ਦੀਆਂ ਲੋਰੀਆਂ, ਚੇਤੇ ਆਉਂਦੀਆਂ ਨੇ ਲੋਕੋ ਮਾਂ ਦੀਆਂ ਲੋਰੀਆਂ। ਮਾਏ ਨੀ ਮਾਏ ਤੇਰੀ ਯਾਦ ਸਾਨੂੰ ਆਏ, ਮਾਏ ਨੀ ਮਾਏ ਸਾਨੂੰ ਯਾਦ ਤੇਰੀ ਆਏ। ਤੇਰੇ ਬਿਨਾਂ ਨਾ ਕੋਈ ਲਾਡ ਲਡਾਉਂਦਾ, ਰੋਂਦਿਆਂ ਨੂੰ ਕੋਈ ਨਾ ਚੁੱਪ ਕਰਾਉਂਦਾ, ਕਾਂ ਹੱਥ 'ਚੋਂ ਰੋਟੀ ਖੋਹ ਲੈ ਜਾਏ, ਮਾਏ ਨੀ ਮਾਏ ਤੇਰੀ ਯਾਦ ਸਾਨੂੰ ਆਏ। ਕੋਲ ਬਿਠਾ ਕੇ ਚੂਰੀ ਕੁੱਟ ਖਵਾਉਣੀ, ਨਾਲੇ ਮਿੱਠੀ ਪਿਆਰੀ ਬਾਤ ਸੁਣਾਉਣੀ, ਉਹ ਚੂਰੀ ਸਾਨੂੰ ਅੱਜ ਵੀ ਯਾਦ ਹੈ ਆਏ, ਮਾਏ ਨੀ ਮਾਏ ਸਾਨੂੰ ਤੇਰੀ ਯਾਦ ਸਤਾਏ। ਖੇਡਣ ਜਾਣਾ ਘਰ ਨਾ ਆਉਣਾ, ਝਿੜਕਾਂ ਨਾਲੇ ਪਿਆਰ ਜਤਾਉਣਾ, ਐਸਾ ਹੋਰ ਕੋਈ ਨਾ ਕਰ ਪਾਏ, ਮਾਏ ਨੀ ਮਾਏ ਸਾਨੂੰ ਤੇਰੀ ਯਾਦ ਆਏ। ਬੁੱਕਲ ਵਿੱਚ ਬਿਠਾ ਕੇ ਦੁੱਧ ਪਿਲਾਉਣਾ, ਰੋਂਦੇ ਨੂੰ ਚੁੱਕ ਛਾਤੀ ਨਾਲ ਲਾਉਣਾ, ਹੰਝੂ ਪੂੰਝਦੀ ਹੈ ਬੱਚੇ ਦੇ ਜਾਏ, ਮਾਏ ਨੀ ਮਾਏ ਸਾਨੂੰ ਤੇਰੀ ਯਾਦ ਆਏ। ਆਪ ਗਿੱਲੇ ਸਾਨੂੰ ਸੁੱਕੇ ਪਾਉਂਦੀ, ਸਾਡੇ ਲਈ ਕਿੰਨੇ ਦੁੱਖ ਉਠਾਉਂਦੀ, ਤਾਂਹੀਓਂ ਮਾਂ ਰੱਬ ਦਾ ਰੂਪ ਕਹਾਏ, ਮਾਏ ਨੀ ਮਾਏ ਸਾਨੂੰ ਤੇਰੀ ਯਾਦ ਆਏ। ਮਾਂ ਤੇਰਾ ਕਰਜ਼ਾ ਕੋਈ ਲਾਹ ਨਹੀਂ ਸਕਦਾ, ਮਾਣਕ ਪੱਖੋ ਵਾਲਾ ਗਾ ਨਹੀਂ ਸਕਦਾ, ਚਾਹੇ ਲੱਖ ਵਾਰ ਲਿਖੀ ਹੈ ਜਾਏ, ਮਾਏ ਨੀ ਮਾਏ ਸਾਨੂੰ ਤੇਰੀ ਯਾਦ ਆਏ। ਤੇਰੇ ਬਿਨਾਂ ਨਾ ਕੋਈ ਲਾਡ ਲਡਾਏ, ਰੋਂਦਿਆਂ ਨੂੰ ਨਾ ਕੋਈ ਚੁੱਪ ਕਰਾਏ, ਮਾਏ ਨੀ ਮਾਏ ਸਾਨੂੰ ਤੇਰੀ ਯਾਦ ਆਏ।